ਪੰਜਾਬ ਚ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਮਾਮਲੇ ਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਦੋ આરોપીਆਂ ਨੂੰ 12 ਬੋਰ ਪਿਸਤੌਲ ਤੇ 20 ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਹੈ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਨੇ ਤੇ ਜਾਂਚ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਜਾਏਗੀ ਮਾ ਜੋ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀ ਸਿੰਘ ਔਰ ਪ੍ਰਕਾਸ਼ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੀਐਸਟਾਫ ਨੂੰ ਉਸ ਵੱਲੇ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਇੱਕ ਇਹ ਜਿਹੜਾ ਵਾ ਇੱਕ ਸਿੰਗਲ ਬੈਰਲ ਔਰ ਇੱਕ ਰੌਂਦ ਔਰ ਇੱਕ ਪਿਸਟਲ ਔਰ 8 ਰੌਂਦ ਜਿਹੜੇ ਆ ਬਤੀਬੌਰ ਦੇ ਬਰਾਮਦਗੀ ਤੇ ਜਿਹੜੇ ਨਜਾਇਜ਼ ਸੀ ਤੇ ਇਹਦੇ ਸਬੰਧੀ ਮਕਦਮਾ ਨੰਬਰ 5 ਮਿਤੀ 31 24 ਨੂੰ थाना ਸਿਟੀ ਵਿਖੇ ਮਕਦਮਾ ਦਰਜ ਕਰਾਇਆ ਗਿਆ ਔਰ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਫਿਰ ਸਾਨੂੰ ਇੱਕ ਕਟਾ 315 ਬੋਰ ਉਹਦੇ ਨਾਲ 11 ਰੌਂਦ ਆ ਇੱਕ ਰਵਾਲਵਰ ਦੇਸੀ ਉਹਦੇ ਨਾਲ 7 ਰੋਂਦਾ ਔਰ ਇੱਕ ਬੱਤੀਪੋਰ ਦਾ ਪਿਸਟਲ ਉਹਦੇ ਨਾਲ ਦੋ ਮੈਗਜ਼ੀਨ ਹੋਰ ਬਰਾਮਦ ਕੀਤੇ ਸਾਡੀ ਟੋਟਲ ਹਥਿਆਰਾਂ ਦੀ ਰਿਕਵਰੀ 5 ਹੋ ਗਈ ਹੈ ਇਹ ਬੰਦੇ ਜਿਹੜੇ ਦੋਸ਼ੀ ਨੇ ਇਹ ਰਾਹੁਲ ਕਟਾਵਾ ਜਿਹੜਾ ਮੀਤਾਪੁਰ ਰੋੜ ਦਾ ਰਹਿਣ ਵਾਲਾ ਇੱਕ सोनू सोनू ਆ ਜਿਹੜਾ ਪਟਨਾ ਬਿਹਾਰ ਤੋਂ ਪਿੱਛੋਂ ਰਹਿਣ ਵਾਲਾ ਵਾ ਪਰ ਹੁਣ ਕਾफी ਦਿਨ ਤੋਂ ਜਿਹੜਾ ਨਰਦਾਸਪੁਰ ਦੇ ਵਿੱਚ ਇਹ ਰਹਿ ਰਿਹਾ ਵਾ ਤੇ ਇਹਨਾਂ ਦੇ ਪਹਿਲੇ ਵੀ ਇਹਨਾਂ ਦੇ ਉੱਤੇ ਜਿਹੜੇ ਆ ਉਹ ਕਾਫੀ ਮੁਕਦਮੇ ਦਰਜ ਆ ਜਿਹੜਾ ਰਾਹੁਲ ਕਟਾਏ ਤੇ ਐਨਡੀਪੀਸੀ ਐਕਟ ਦੇ ਰਾਧਨ ਕਤਲ ਦੇ ਔਰ 7 8 ਮਕਦਮੇ ਦਰਜ ਨੇ ਔਰ ਜਿਹੜਾ ਐਂਡੀਪੀਸੀ ਐਕਟ ਦੇ ਔਰ ਦੂਜਾ ਜਿਹੜਾ ਸੋਨੂ ਕੁਮਾਰ ਹੈ ਇੱਤੇ ਵੀ ਐਂਡੀਪੀਸੀ ਐਕਟ ਦੇ ਔਰ ਇੱਕ ਪਠਾਨਕੋਟ 420 ਦਾ ਇੱਤੇ ਮਕਦਮਾ ਦਰਜ ਹੈ ਇਹ ਵਲੈਕਸ ਤੇ ਗੱਡੀ ਲੈਣ ਵਾਸਤੇ ਉੱਥੇ ਗਏ ਸੀ ਤੇ ਗੱਡੀ ਦੀ ਟ੍ਰਾਈ ਲਾਈਨ ਦੇ ਬਹਾਨੇ ਉੱਥੋਂ ਇਹਨਾਂ ਨੇ ਗੱਡੀ ਭਜਾ ਲਿਆ ਹੁੰਦੀ ਸੀ ਇੱਕ ਇਹ ਵੀ ਸੋਨੂ ਕੁਮਾਰ ਤੇ ਜਿਹੜਾ ਉਹ ਮਕਦਮਾ ਦਰਜ ਹੈ ਸਰ ਐਡੀ ਵੱਡੇ ਮਰ ਰਹੇ ਆ ਇਧਰ ਆ ਕੇ ਬਣਾਉਂਦੇ ਨੇ ਕਿ ਵੱਡੀ ਫਰਾਂਸ ਹੈਗੀ ਸੀ ਜਾਂ ਇਸ ਨੂੰ ਨਹੀਂ ਕਰਦੇ ਸੀ ਇਹਨਾਂ ਦੀ ਆਪਣੀ ਨਿੱਜੀ ਨਿੱਜੀ ਜਿਹੜੀ ਰੰਜਸ਼ ਆ ਉਹ ਰੋਮੀ ਜਿਹੜਾ ਗੈਂਗਸਟਰ ਹੈ ਉਦੇ ਨਾਲ ਉਹਦੇ ਕਰਕੇ ਇਹਨਾਂ ਨੇ ਪਹਿਲੀ ਪੁੱਛ ਗਿਆ ਇਸ ਚ ਤੇ ਇਹੋ ਗੱਲ ਦੱਸੀ ਹੈ ਤੇ ਗਾ ਜਿਹੜੀ ਇੱਕ ਦਿਨ ਦਾ ਪਹਿਲੇ ਰਿਮਾਂਡ ਲਿਆ ਹੀ ਉਹਦੇ ਵਿੱਚ ਸਾਨੂੰ ਤਿੰਨ ਹੋਰ ਹਥਿਆਰ ਜਿਹੜੇ ਨਜਾਇਜ਼ ਹੋ ਬਰਾਮਦ ਹੋ ਗਏ ਸੀ ਤੇ ਅੱਜ ਇਹਨਾਂ ਨੂੰ ਫਿਰ ਅਦਾਲਤ ਚ ਪੇਸ਼ ਕਰਕੇ ਚਾਰ ਪੰਜ ਦਿਨ ਦਾ ਹੋਰ ਰਿਮਾਂਡ ਲਵਾਂਗੇ ਇਹਨਾਂ ਤੋਂ ਕਾਫੀ ਵੱਡੇ ਕਲਾਸੇ ਆਉਂਦੀ ਜਿਹੜੀ ਆ ਉਹ ਉਮੀਦ ਹੈ ਜਿੱਦਾਂ ਤੁਸੀਂ ਕਹਿ ਪਿਆ ਰੋਮੀ ਗੈਸਟਨ ਵਾਲੀ ਆਪਸ ਵਿੱਚ ਹੈਗੀ ਸੀ ਜਿਸ ਵਾਈਸ ਉਹਦੇ ਕਰਕੇ ਜਿਹੜਾ ਇਹ ਹੈ ਇਹ ਆਪਸ ਹਾਂ ਇਹਨਾਂ ਦੀ ਜਿਹੜੀ ਪਹਿਲੀ ਇਹਨਾਂ ਨੇ ਪੁੱਛ ਗਿਆ ਇਸ ਚ ਤੇ ਇਹੋ ਹੀ ਦੱਸਿਆ ਵੀ ਆਹੀ ਉਸੇ ਕਰਕੇ ਜਿਹੜੀ ਆ ਉਹ ਲੈਂਦੇ ਹੀ ਚਾ ਨੂੰ ਤੋਂ ਜਾਣ ਦਾ ਖਤਰਾ ਵਾ ਤੇ ਉਹਦੇ ਕਰਕੇ ਜਿਹੜੇ ਅਹੀ ਹੈ ਪਿਸਟਲ ਜਿਹੜੇ ਔਰ ਕੱਟਾ ਜਿਹੜਾ ਔਰ ਵਾਲਵਾਰਾ ਸਾਰੇ ਉਹਦੇ ਕਰਕੇ ਲੈਂਦੇ ਸੀ ਲੱਗਦਾ ਵੀ ਕੋਈ ਵੱਡਾ ਜਿਹੜਾ ਗੈਂਗਵਾੜੀ ਹਸਾਦੀ ਹੈ ਵੀ ਜਿਹੜਾ ਤੜੀ ਟੌਪ ਲੱਗੀ ਹੈਗੀ ਹਾਂ ਹੋ ਵੀ ਸਕਦੀ ਸੀ ਜੀ ਇਹਦਾ ਕੁਝ ਕਿਹਾ ਨਹੀਂ ਜਾ ਸਕਦਾ ਜੀ ਅਮਨੋ ਸਾਹਮਣੇ ਹੁੰਦੇ ਤੇ ਇਹਨਾਂ ਨੇ ਚਲਾਉਣ ਵਾਸਤੇ ਹੀ ਲੈਂਦੇ ਆ ਉਹਦੇ ਕੋ ਵੀ ਚੰਗਾ ਜਿਹੜਾ ਭਗੌੜਾ ਵਾ ਕਾਫੀ ਕੇਸਾਂ ਦੇ ਵਿੱਚ ਤੇ ਇਹ ਵੀ ਜਿਹੜਾ ਵਾ ਪਹਿਲੇ 307 ਦੇ ਵਿੱਚ ਇਹ ਵੀ ਤੁਹਾਡੇ ਕੋ ਵਾਂਟਡ ਸੀ ਜਿਹੜਾ ਰਾਹੁਲ ਕੱਟਾ ਵਾ ਇਹਦੀ ਦੋਮ ਕਦਮੀਆਂ ਚ ਆਪਾਂ ਜਿਹੜਾ ਬਰਾਮਦਗੀ ਹੋਈ ਹੈ ਇਹਦੇ ਵਿੱਚ ਵੀ ਤੇ 307 ਦੇ ਵਿੱਚ ਵੀ ਜਿਹੜੀ ਅਰੈਸਟ ਪਾਈ ਹੈ ਇਹ ਜਿਹੜਾ ਪੁਰਾਣਾ ਜਿਹੜਾ ਪਟਨਾ ਬਿਹਾਰ ਦਾ ਜਿਹੜਾ ਰਹਿਣ ਵਾਲਾ ਸੀ ਮੁਜ਼ੱਫਰਨਗਰ ਦਾ ਇਹਦੇ ਉੱਤੇ ਲਿੰਕ ਸੀ ਇਹਨੇ ਉੱਥੋਂ ਜਾ ਕੇ ਲਿਆਂਦੇ ਹੀ ਤੇ ਬੈਕਵਰਡ ਲਿੰਕ ਦੇ ਵਿੱਚ ਵੀ ਇਹ ਪੁੱਛ ਕੇ ਚ ਕਰਕੇ ਇਹਦੇ ਕੋਲੋਂ ਔਰ ਪੱਕੇ ਸਬੂਤ ਲੈ ਕੇ ਉੱਥੇ ਵੀ ਜਾ ਕੇ ਰੈਡ ਕੀਤਾ ਜਾਵੇਗਾ ਤੇ ਉਤੋਂ ਵੀ ਤੁਹਾਨੂੰ ਹੋਰ ਹਥਿਆਰ ਜਿਹੜੇ ਬਰਾਮਦ ਹੋਣ ਦੀ ਆ ਉਮੀਦ ਆ।